ਤਾਂ ਮਿੰਟੂ ਜੀ, ਇੱਕ ਹੋਰ ਗੱਲ ਕਰ ਲਈਏ ਜੀ ਆਪਾਂ dinesh ਜੀ ਦੀ, ਉਹਨਾਂ ਦਾ 10ਵੀਂ ਦਾ ਕੀ ਸਿਆਪਾ ਪੈ ਗਿਆ? ਬਿਲਕੁਲ ਐਂਡ ਵਾਲੇ ਓਵਰਾਂ ਦੇ ਉੱਤੇ ਆ ਕੇ ਕੀ ਚੱਕਰ ਪੈ ਗਿਆ ਹੈ?
ਕੀ ਕਰੀਏ ਹੁਣ, ਸਾਡੇ ਨਾ ਨਾਲ ਹੁੰਦਾ ਸੀਗਾ, ਦੋਸਤ ਸੀਗਾ ਸਾਡਾ। ਅੱਛਾ, ਕਮਾਲ ਦੀ ਗੱਲ ਹੈ ਕਿ ਐਸਸੀ ਭਾਈਚਾਰੇ ਦੀ ਗੱਲ ਚੱਲੀ, ਐਸਸੀ ਭਾਈਚਾਰੇ 'ਚੋਂ ਸੀਗਾ ਤੇ ਪਰ ਸਾਡਾ ਬੜਾ ਪ੍ਰੇਮ ਸੀਗਾ ਆਪਸ ਦੇ ਵਿੱਚ।
ਜੀ।
ਇਹ ਗੱਲਾਂ ਵੈਸੇ ਉਹ ਤਾਂ ਕਰਨੀਆਂ ਨਹੀਂ ਚਾਹੀਦੀਆਂ, ਗੱਲ ਚੱਲ ਰਹੀ ਸੀਗੀ। ਤੇ ਭੱਜਦਾ ਭੁੱਜਦਾ ਵੀ ਬੜਾ ਹੁੰਦਾ ਸੀਗਾ ਤੇ ਉਹਨੂੰ ਵੀ ਗੀਤ ਲਿਖਣ ਦਾ ਨਾ ਕੀੜਾ ਕੱਟਦਾ ਸੀਗਾ, ਵੱਢ ਗਿਆ ਸੀਗਾ।
ਅੱਛਾ, ਵੱਢ ਗਏ ਸੀ ਕਿ? ਓਹੋ।
ਤੇ ਉਹ 10ਵੀਂ ਚੋਂ ਫੇਲ ਹੋ ਗਿਆ ਤੇ ਮੁੜ ਕੇ ਦਰਜੀ ਬਣ ਗਿਆ। ਤੇ ਉਹਨੇ ਗੀਤ ਲਿਖਿਆ, ਉਹ ਸਪੈਸ਼ਲ ਸਾਨੂੰ ਉਹਨੇ ਬਿਠਾ ਕੇ ਫਿਰ ਟਾਹਲੀਆਂ ਦੇ ਥੱਲੇ ਸੁਣਾਉਣਾ ਉਦੋਂ ਗੀਤ।
ਵੀ ਸੁਣੋ ਯਾਰ।
ਹੁਣ ਤੇ ਲੋਕ ਤੁਹਾਨੂੰ ਪਤਾ ਨਾ ਮੋਬਾਈਲਾਂ 'ਚ ਹੀ ਵਜਾਈ ਫਿਰਦੇ ਆ ਜਾਂ ਖੋਪੇ ਜਿਹੇ ਚੜਾ ਲੈਂਦੇ ਆ, ਆਇਆ ਆਇਆ ਆਇਆ। ਉਦੋਂ ਇਦਾਂ ਇੱਕ ਗਾਉਣ ਪਾਣੀ ਕਰਨਾ ਤੇ ਫਿਰ ਬਾਹਰ ਪਿੰਡ ਤੋਂ ਜਿਹੜੇ ਰੁੱਖ ਰੱਖ ਹੁੰਦੇ ਨੇ ਉਹਦੇ ਥੱਲੇ ਬਹਿ ਜਾਣਾ ਖਾਲੇ ਤੇ ਜਾ ਕੇ।
ਜੀ।
ਤੇ ਉਹਨੇ ਸਾਨੂੰ ਸੁਣਾਉਣਾ, ਲਓ ਮੈਨੂੰ ਯਾਦ ਆ ਗਿਆ, ਤੇਰੇ ਪਿਆਰ ਵਿੱਚ 10ਵੀਂ ਨਾ ਹੋਈ ਮੈਂ ਹਾਰ ਕੇ ਮਸ਼ੀਨ ਰੱਖ ਲਈ। ਉਹ ਦਰਜੀ ਸੀਗਾ ਨਾ।
ਅੱਛਾ, ਹਾਰ ਕੇ ਮਸ਼ੀਨ ਰੱਖ ਲਈ ਹੈ ਜੀ।
ਤੇਰੇ ਪਿਆਰ ਵਿੱਚ 10ਵੀਂ ਨਾ ਹੋਈ ਮੈਂ ਹਾਰ ਕੇ ਮਸ਼ੀਨ ਰੱਖ ਲਈ।
ਕਬੀਲਦਾਰੀ ਬਹੁਤ ਝਲਕਦੀ ਹੁੰਦੀ ਸੀਗੀ ਨਾ ਜਿੱਥੇ ਕਿਤੇ ਇਸ਼ਕ ਟੁੱਟਿਆ ਟਾਟਿਆ ਹੁੰਦਾ ਤਾਂ।
ਇਹੀ ਆ ਰੀਅਲਿਸਟਿਕ ਚੀਜ਼ਾਂ ਇਦਾਂ ਦੀਆਂ ਹੀ ਹੁੰਦੀਆਂ, ਯਥਾਰਥ ਇਹੀ ਹੁੰਦਾ।
ਜੀ ਜੀ।
ਤਾਂ ਉਹੀ ਗੱਲ ਆ ਕਿ dinesh ਜੀ ਨੂੰ ਹੁਣ 10ਵੀਂ ਨੇ ਯੱਬ ਪਾ ਲਿਆ। ਸਲਾਰੀਆ ਇਹਨਾਂ ਦੇ ਭੇਤੀ ਨੇ, swaran salaria ਕਹਿੰਦੇ ਆ ਕਿ ਹਾਂ ਹਾਂ, ਜਿਹੜਾ ਬਈ 10ਵੀਂ ਦਾ ਸਰਟੀਫਿਕੇਟ ਸੀਗਾ dinesh ਜੀ ਦਾ, ਉਹ ਤੇ ਜਾਲੀ ਸੀ ਤੇ ਇਹਨਾਂ ਨੂੰ ਕਾਲਜ ਦੇ ਵਿੱਚੋਂ ਕੱਢਿਆ ਗਿਆ
ਓ ਹੋ ਹੋ।
ਤੇ ਪੰਗਾ ਪੈ ਗਿਆ। ਉਹ ਤੇ ਉਹ ਸਰਟੀਫਿਕੇਟ ਜਿਹਾ ਕੱਢੀ ਫਿਰਦੇ ਆ ਸਲਾਰੀਆ ਸਾਹਿਬ।
ਹਿੱਟ ਵਿਕਟ ਤਾਂ ਨਹੀਂ ਹੁੰਦੇ ਹੁਣ ਕਿਤੇ?
ਨਹੀਂ, ਦੇਖੋ ਇਹ ਹਾਲੇ ਹੁਣ ਇਲੈਕਸ਼ਨ ਤਾਂ ਹੋਏਗਾ ਹੋਏਗਾ, ਜ਼ਾਹਰਾ ਜਿਹੀ ਗੱਲ ਆ। ਇਹ ਕਾਗਜ਼ ਪੱਤਰਾਂ ਦੇ ਰੌਲੇ ਪੈਂਦੇ ਹੁੰਦੇ ਆ, ਫਿਰ ਰੌਲੇ ਗੌਲੇ ਜਿਹੜੇ ਆ ਰੋਲ ਸ਼ੋਲ ਜਾਂਦੇ ਆ। ਪਰ ਇੱਕ ਵਾਰੀ ਇਹਨਾਂ ਨੇ ਪਟਾਕਾ ਪਾ ਦਿੱਤਾ। ਹੁਣ ਭਾਜਪਾ ਵਾਲੇ ਕਹਿੰਦੇ ਜੀ ਉਹ ਉਹਨਾਂ ਦੇ ਕੋਲ ਮਾਰਕ ਸ਼ੀਟ ਹੈਗੀ ਆ, ਚੋਣ ਕਮਿਸ਼ਨ ਨੇ ਕੁਝ ਮੰਗੇ ਸਨ ਉਹਨਾਂ ਕੋਲੋਂ ਦਸਤਾਵੇਜ਼, ਉਹ ਮੁਹੱਈਆ ਕਰਵਾ ਦਿੱਤੇ ਆ। ਇੱਕ ਸਲਾਰੀਆ ਕਹਿੰਦਾ ਚਲੋ ਠੀਕ ਆ, ਇੱਕ ਹੋਰ ਗੱਲ ਦਾ ਜਵਾਬ ਦਿਓ।
ਜੀ।
ਮੁੰਡਾ ਇਹਦਾ ਜਿਹੜਾ ਹੈ ਉਹ ਆਪਦੀ ਆਮਦਨ ਨਿਲ ਵਿਖਾ ਰਿਹਾ ਤੇ 75 ਲੱਖ ਦਾ ਉਹਨੇ ਪਲਾਟ ਕਿਵੇਂ ਖਰੀਦ ਲਿਆ?
dinesh ਜੀ ਨੇ,
dinesh ਜੀ ਦੇ ਮੁੰਡੇ ਨੇ, ਕਿ ਭਾਈ ਆਮਦਨ ਉਹਦੀ ਜਿਹੜੀ ਐਫੀਡੇਵਿਟ ਦੇ ਮੁਤਾਬਕ ਨਿਲ ਹੈ ਤੇ ਉਹ ਖਰੀਦ ਰਿਹਾ।
ਮੁੰਡੇ ਨੇ,
ਤੇ ਉਹਨਾਂ ਨੇ ਫਿਰ ਜਵਾਬ ਦਿੱਤਾ ਕਿ ਨਹੀਂ, ਇਹ 25 ਕੁ ਮਰਲੇ ਦਾ ਪਲਾਟ ਹੈ, ਉਹਦੇ ਵਿੱਚ 5 ਕੁ ਮਰਲੇ ਦਾ ਉਹਦਾ ਸ਼ੇਅਰ ਹੈ ਵਿਚਾਰੇ ਸ਼ੋਰ ਦਾ, ਕਿਉਂ ਤੁਹਾਡੇ ਢਿੱਡ 'ਚ ਵੱਟ ਪੈਣ ਡਿਆ?
dinesh ਜੀ ਨਾ ਮੈਂ ਦੇਖੀ ਸੀ ਇਹਨਾਂ ਦਾ ਜਿਹੜਾ ਐਫੀਡੇਵਿਟ, ਮੈਨੂੰ ਲੱਗਿਆ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਮਿੰਟੂ, ਮੈਨੂੰ ਲੱਗਦਾ ਇਹਨਾਂ ਦੇ ਵੀ ਨਾ ਇਹਨਾਂ ਦੀ ਆਮਦਨ ਵੀ ਘਟੀ ਆ।
ਅੱਛਾ ਜੀ, ਘਟ ਗਈ ਹੈ।
ਸ਼ਾਇਦ, ਹਾਂ, ਬਾਕੀ ਆਪਾਂ ਕੱਲ੍ਹ ਨੂੰ ਸਾਫ਼ ਕਰਾਂਗੇ ਜੇ ਕਿਤੇ ਨਾ ਹੋਏ ਤਾਂ।
ਜੀ ਜੀ।
ਮੈਂ ਜਿੰਨਾ ਕੁ ਦੇਖਿਆ ਨਾ, ਉਹ ਪਿਛਲੇ 4 ਸਾਲਾਂ ਦੀ ਇਹਨਾਂ ਦੀ ਰਿਟਰਨ ਆ, ਉਹਨਾਂ ਦੇ ਵਿੱਚ ਆਮਦਨ ਇਹਨਾਂ ਦੀ ਵੀ ਘੱਟ ਦਿਖਾਈ ਹੋਈ, ਲਗਾਤਾਰ ਘਟਦੀ ਗਈ ਹੈ, ਇਹ ਨਹੀਂ ਪਤਾ ਕਿਵੇਂ ਘਟਦੀ ਗਈ।
ਅੱਛਾ ਜੀ, ਘਟਦੀ ਗਈ ਹੈ। ਪਤਾ ਨਹੀਂ ਇਹ ਲੀਡਰ ਹੀ ਜਾਣਦੇ, ਜੇ ਤਾਂ ਵੱਧਦੀ ਹੈ ਇਹਨਾਂ ਦੀ ਤੇ ਉਹ ਅਮਰਵੇਲ ਵਾਂਗੂ ਵਧੀ ਜਾਂਦੀ ਆ, ਜੇ ਘਟਦੀ ਆ ਤੇ ਬਿਲਕੁਲ ਹੀ ਐ ਕੰਨ ਜਿਹੀ ਸੁੱਟ ਜਾਂਦੀ ਆ ਜਿਵੇਂ ਕੱਟੀ ਬਿਮਾਰ ਹੋਵੇ।
ਜੀ ਜੀ
ਤੇ ਪਤਾ ਨਹੀਂ ਬਈ ਇਹ ਇਹਨਾਂ ਦੀਆਂ ਇਹ ਜਾਣਨ, ਅਸੀਂ ਤੇ ਕਹਿ ਲਓ ਕਿ ਬੇਸਮਝ ਬੁਝਾਰਤ ਬੇਸਮਝਾਂ ਨੂੰ ਪਾਉਂਦੀ ਹੈ। ਤਾਂ ਬਸ ਇਹੀ ਹੈ ਗੱਲ ਕਿ ਸਾਨੂੰ ਤੇ ਸਮਝ ਨਹੀਂ ਆਉਂਦੀ।
ਜੀ ਜੀ ਜੀ।